ਕਿਸਾਨ ਭਰਾਵੋ, ਜਿਹੜੀ ਕਣਕ ਸਭ ਤੋਂ ਪਹਿਲੇ ਦਿਨ ਅਸੀਂ ਬਿਜਾਈ ਕੀਤੀ ਸੀਗੀ ਦੋ ਨਵੰਬਰ ਨੂੰ, ਝੋਨਾ ਵੱਢ ਕੇ ਖੇਤ ਨੂੰ ਰੌਣੀ ਕੀਤਾ ਤੇ ਪੂਰਾ ਵਧੀਆ ਭਰਵਾਂ ਪਾਣੀ ਲਾਉਣ ਤੋਂ ਬਾਅਦ ਬਿਜਾਈ ਕਰਨ ਤੋਂ ਲਗਭਗ ਪੰਦਰਾਂ ਦਿਨ ਪਹਿਲਾਂ ਇਹਨੂੰ ਪੂਰਾ ਪਾਣੀ ਲੱਗਿਆ ਤੇ ਦੋ ਨਵੰਬਰ ਨੂੰ ਇਹ ਬਿਜਾਈ ਹੋਈ। ਆ ਅੱਜ ਕਣਕ ਦੀ ਕੰਡੀਸ਼ਨ ਹੈਗੀ ਹੈ, ਕੋਈ ਸੁੰਡੀ ਨਹੀਂ। ਆਪਾਂ ਨਿਰਾਸ਼ ਹੁੰਨੇ ਹੈਗੇ ਆ ਵੀ ਆਪਣੇ ਖੇਤਾਂ ਦੇ ਵਿੱਚ ਸੁੰਡੀ ਦਿਖਾਈ ਦੇ ਰਹੀ ਹੈ, ਸਾਰੀ ਪਰਾਲੀ ਵਿੱਚ ਰੱਖੀ ਬੈਠੇ ਆ, ਕਿੱਡੀ ਵੱਡੀ ਰਿਸਕ ਹੈਗੀ ਹੈ। ਮੌਸਮ ਦੇ ਮੁਤਾਬਕ ਇਸ ਵਾਰ ਥੋੜ੍ਹਾ ਜਿਹਾ ਨਜਾਇਜ਼ ਗਰਮ ਚੱਲਿਆ ਹੈਗਾ, ਖੁਸ਼ਕ ਚੱਲਿਆ ਹੈਗਾ, ਨਾ ਤੇ ਠੰਡ ਪਈ ਹੈਗੀ ਹੈ, ਨਾ ਹੀ ਕੋਈ ਮੀਂਹ ਪਿਆ ਹੈਗਾ, ਜਿਹਦੇ ਕਰਕੇ ਕਣਕਾਂ ਦਾ ਉਗਰਾਹ ਘੱਟ ਹੋਇਆ। ਬੀਜ ਸਾਨੂੰ ਵੱਧ ਹੀ ਪਾਉਣਾ ਪੈ ਗਿਆ। ਬੀਜ ਸਾਨੂੰ ਅਠਵੰਜਾ ਕਿੱਲੋ, ਸੱਠ ਕਿੱਲੋ, ਬਾਹਠ ਕਿੱਲੋ ਵੀ ਘਰ ਵਾਲਾ ਬੀਜ ਤਾਂ ਇਹ ਤਿੰਨ ਸੌ ਸਤਾਈ ਕਣਕ ਆ, ਬਾਹਠ ਕਿੱਲੋ ਪ੍ਰਤੀ ਏਕੜ ਪਿਆ ਹੈਗਾ, ਕਿਉਂਕਿ ਜਦੋਂ ਦਾਣੇ ਮੋਟੇ ਹੁੰਦੇ ਆ ਉਹੀ ਸੈਟਿੰਗ ਦੇ ਉੱਤੇ ਮਸ਼ੀਨ ਬੀਜ ਥੋੜ੍ਹਾ ਵੱਧ ਪਾ ਜਾਂਦੀ ਹੈਗੀ ਹੈ। ਦੋ ਦੀ ਬਿਜਾਈ ਹੈ ਅਤੇ ਅੱਜ ਹੈਗੀ ਹੈ ਉਨੱਤੀ ਤਰੀਕ, ਸਤਾਈ ਦਿਨਾਂ ਦੀ ਇਹ ਕਣਕ ਆ, ਸਤਾਈ ਦਿਨ ਬੀਜ ਬਿਜਾਈ ਤੋਂ ਬਾਅਦ ਦੀ, ਅਤੇ ਕੰਡੀਸ਼ਨ ਬਹੁਤ ਜ਼ਿਆਦਾ ਵਧੀਆ। ਦੋ ਬੂਟੇ ਆ, ਕਿਤੇ ਤਿੰਨ ਬੂਟੇ ਵੀ ਬਣੇ ਹੋਏ ਆ ਕਣਕ ਦੇ। ਥੋੜ੍ਹਾ ਬਹੁਤ ਟਿੱਡੇ ਦਾ ਹਮਲਾ, ਤੁਹਾਨੂੰ ਮੈਂ ਇੱਕ ਅੱਧਾ ਬੂਟਾ ਕੋਈ ਹੋਰ ਵੀ ਦਿਖਾਉਣਾ ਹੈਗਾ। ਟਿੱਡੇ ਦਾ ਹਮਲਾ ਵੈਸੇ ਤਾਂ ਐਡਾ ਕੋਈ ਨੁਕਸਾਨ ਪਹੁੰਚਾਉਣ ਵਾਲਾ ਹਮਲਾ ਨਹੀਂ ਹੁੰਦਾ ਹੈਗਾ ਇਹ ਤੇ, ਪਰ ਫਿਰ ਵੀ ਕਈ ਬੰਦੇ ਘਬਰਾ ਜਾਂਦੇ ਆ ਅਤੇ ਆਪਣੇ ਬਾਣੀਏ ਕੋਲੇ, ਆੜ੍ਹਤੀਏ ਕੋਲੇ ਜਾਂਦੇ ਆ ਅਤੇ ਫਿਰ ਉਹ ਉਹਨਾਂ ਨੂੰ ਕੋਈ ਸਪਰੇਅ ਦਿੰਦਾ ਹੈਗਾ ਜਾਂ ਜੜ੍ਹਾਂ ਦਾ ਤੇਲਾ ਹੁੰਦਾ ਮਾੜਾ ਮੋਟਾ। ਜੜ੍ਹਾਂ ਦੇ ਤੇਲੇ ਤੋਂ ਤਾਂ ਬਿਲਕੁਲ ਹੀ ਨਹੀਂ ਘਬਰਾਉਣਾ ਹੈਗਾ। ਪਾਣੀ ਲੱਗੂਗਾ, ਪਾਣੀ ਜਿੰਨਾ ਮਰਜ਼ੀ ਪਤਲਾ ਲਾ ਲਓ, ਜੜ੍ਹਾਂ ਤਾਂ ਇੱਕ ਵਾਰ ਡੁੱਬ ਹੀ ਜਾਣਗੀਆਂ ਅਤੇ ਉਹਨੇ ਵੈਸੇ ਹੀ ਮਰ ਜਾਣਾ ਹੈਗਾ। ਪਰ ਜਿਹੜਾ ਪੱਤੇ ਜੇ ਕੱਟਣ ਵਾਲਾ ਟਿੱਡਾ ਚੱਲ ਰਿਹਾ ਹੈਗਾ ਨਾ, ਇਹ ਤਾਂ ਤੁਸੀਂ ਬਿਲਕੁਲ ਵੀ ਨਹੀਂ ਘਬਰਾਉਣਾ ਹੈਗਾ, ਕਿਸੇ ਤਰ੍ਹਾਂ ਦੀ ਉੱਪਰ ਸਪਰੇਅ ਕਰਨ ਦੀ ਲੋੜ ਨਹੀਂ। ਇਹ ਮਰੂਗਾ ਤਾਂ ਮਰੂਗਾ ਵੀ ਥ੍ਰਿਨ ਗਰੁੱਪ ਦੇ ਨਾਲ, ਅਤੇ ਆਪਾਂ ਕਾਹਨੂੰ ਮਾਰਨਾ ਹੈਗਾ, ਟੈਂਪਰੇਚਰ ਦੇ ਨਾਲ ਆਟੋਮੈਟਿਕ ਹੀ ਇਹ ਡੈੱਡ ਹੋ ਜਾਣਾ ਹੈਗਾ। ਬਹੁਤੇ ਵੀਰ ਕਹਿੰਦੇ ਸੀਗੇ ਤੁਹਾਡੇ ਖੇਤਾਂ 'ਚ ਚੂਹੇ ਬਹੁਤ ਜ਼ਿਆਦਾ ਹੋਣਗੇ, ਤੁਹਾਡੇ ਖੇਤਾਂ ਦੇ ਵਿੱਚ ਸੁੰਡੀ ਪਵੇਗੀ। ਦੇਖੋ, ਸੁੰਡੀ ਵਾਲਾ ਸੀਨ ਤਾਂ ਕਿਸੇ ਖੇਤ 'ਚ ਵੀ ਆ ਸਕਦਾ ਹੈਗਾ। ਇੱਦਾਂ ਦੇ ਫਾਰਮਰਾਂ ਦੇ ਫੋਨ ਵੀ ਆਉਂਦੇ ਹੈਗੇ ਆ ਜਿਹੜੇ ਕਹਿੰਦੇ ਵੀ ਅਸੀਂ ਵਾਹ ਸਵਾਹ ਕੇ ਕਣਕ ਬੀਜੀ ਸੀ, ਅਸੀਂ ਮੱਕੀ ਵਾਲੇ ਖੇਤ ਦੇ ਵਿੱਚ ਕਣਕ ਬੀਜੀ ਸੀ, ਅਸੀਂ ਬਿਲਕੁਲ ਨਵੇਂ ਖੇਤ ਦੇ ਵਿੱਚ ਕਣਕ ਬੀਜੀ ਸੀ, ਤਾਂ ਉਹਨਾਂ ਖੇਤਾਂ ਦੇ ਵਿੱਚ ਵੀ ਸੁੰਡੀ ਮਿਲ ਰਹੀ ਹੈ, ਨਰਮੇ ਵਾਲੇ ਖੇਤਾਂ ਦੇ ਵਿੱਚ ਵੀ ਸੁੰਡੀ ਮਿਲ ਰਹੀ ਹੈ, ਜਿੱਥੇ ਸੁੰਡੀ ਦਾ ਸਿਸਟਮ ਬਣ ਰਿਹਾ ਹੈਗਾ। ਇਹ ਕਣਕ ਪਹਿਲੇ ਪਾਣੀ ਤੋਂ ਬਾਅਦ ਇੱਕ ਵਾਰ ਸੱਜੇ ਖੱਬੇ 'ਚ ਡਿੱਗ ਪੈਂਦੀ ਹੈ, ਨਿਢਾਲ ਜੇ ਹੋ ਜਾਂਦੀ ਹੈ। ਉਦੋਂ ਬਾਅਦ ਪ੍ਰੋਪਰ ਰੂਟ ਡਿਵੈਲਪਮੈਂਟ ਹੁੰਦੀ ਆ, ਪ੍ਰੋਪਰ ਇਹਦਾ ਕੱਦ ਕਾਠ ਬਣਦਾ ਹੈਗਾ। ਕੋਈ ਇਹਨੂੰ ਤਾਕਤ ਵਾਲੀ ਸਪਰੇਅ ਕਰ ਸਕਦੇ ਹੋ, ਨਦੀਨਾਂ ਵਾਲੀ ਸਪਰੇਅ ਤੁਸੀਂ ਆਪਣੇ ਖੇਤ ਦੇ ਮੁਤਾਬਕ ਹੀ ਕਰਨੀ ਹੁੰਦੀ ਹੈ ਜੀ। ਡੀਟੇਲ ਵੀਡੀਓ ਜਿਹੜੀ ਪਹਿਲਾਂ ਆਪਾਂ ਪਾਈ ਹੋਈ ਹੈ, ਪਰ ਅੱਜ ਤੁਹਾਨੂੰ ਖੇਤ ਦਿਖਾਉਣ ਦਾ ਮੇਰਾ ਮਕਸਦ ਇਹ ਸੀਗਾ ਕਿ ਜਿੱਥੇ ਵੱਡੇ ਪੱਧਰ 'ਤੇ ਪੰਜਾਬ ਦੇ ਵਿੱਚ ਇਸ ਵਾਰ ਕਣਕ ਦੇ ਵਿੱਚ ਬਹੁਤ ਜ਼ਿਆਦਾ ਟਾਈਮ ਵੀ ਖਰਾਬ ਹੋਇਆ, ਪੈਸਾ ਵੀ ਖਰਾਬ ਹੋਇਆ ਹੈਗਾ, ਡੀਜ਼ਲ ਖਰਾਬ ਹੋਇਆ, ਡੀ ਏ ਪੀ ਖਰਾਬ ਹੋਈ ਹੈ, ਬੀਜ ਖਰਾਬ ਹੋਇਆ, ਉੱਥੇ ਇਹ ਤਰੀਕਾ ਤੁਹਾਡੇ ਕਾਫੀ ਜ਼ਿਆਦਾ ਪੈਸਿਆਂ ਨੂੰ ਬਚਾਉਂਦਾ ਹੈਗਾ। ਝਟਪਟ ਤੁਸੀਂ ਬੀਜ ਸਕਦੇ ਹੋ ਕਿਸੇ ਵੀ ਤਰੀਕੇ ਦੇ ਨਾਲ। ਝੋਨੇ ਦੇ ਵੱਢ ਦੇ ਵਿੱਚ ਛੇ ਲੀਟਰ ਨਾਲ ਕਣਕ ਨਹੀਂ ਬੀਜੀ ਜਾ ਸਕਦੀ, ਇਸੇ ਤਰੀਕੇ ਦੇ ਨਾਲ ਬੀਜੀ ਜਾ ਸਕਦੀ ਹੈ। ਕਈ ਵੀਰ ਅੱਗ ਲਾ ਲੈਂਦੇ ਹੈਗੇ ਆ, ਉਦੋਂ ਬਾਅਦ ਹੈਪੀ ਸੀਡਰ ਚਲਾਉਂਦੇ ਹੈਗੇ ਆ। ਚਲਾਇਆ ਤਾਂ ਜਾ ਸਕਦਾ, ਪਰ ਅੱਗ ਲਾਉਣ ਦੀ ਲੋੜ ਨਹੀਂ ਹੁੰਦੀ ਜੇ ਤੁਹਾਡਾ ਉਹਦੇ ਵਿੱਚ ਪਰਾਲ ਆ ਜਿਹੜਾ ਹਿਸਾਬ ਸਿਰ ਦਾ। ਜੇ ਬਹੁਤ ਹੀ ਜ਼ਿਆਦਾ ਪਰਾਲੀ ਆ ਤਾਂ ਉਹਦੇ ਵਿੱਚੋਂ ਵੀਹ ਪਰਸੈਂਟ ਪਰਾਲੀ ਕੱਢ ਲਈ ਜਾਵੇ, ਜਾਂ ਮਤਲਬ ਕਈ ਵਾਰ ਕੀ ਹੁੰਦਾ, ਬਹੁਤ ਜ਼ਿਆਦਾ ਹੈਵੀ ਮਲਚਿੰਗ ਹੋ ਜਾਂਦੀ ਹੈ, ਜਾਂ ਮਲਚਰ ਫਰਾ ਲੈਂਦੇ ਆ ਜਾਂ ਕਟਰ ਫਰਾ ਲੈਂਦੇ ਹੈਗੇ ਆ, ਤਾਂ ਫੇਰ ਜਦੋਂ ਅੱਗੇ ਜਾ ਕੇ ਕੋਹਰੇ ਦਿਨ ਆਉਣਗੇ ਤਾਂ ਸੂਰਜ ਦੀ ਗਰਮੈਸ਼ ਧਰਤੀ ਦੇ ਵਿੱਚ ਵੜਨ ਦੀ ਜਗ੍ਹਾ ਹੀ ਨਹੀਂ ਰਹਿੰਦੀ, ਤਾਂ ਫਿਰ ਉਹ ਦਿਨੇ ਵੀ ਠੰਡ, ਰਾਤ ਨੂੰ ਵੀ ਠੰਡ, ਤਾਂ ਉਹਨਾਂ ਕੰਡੀਸ਼ਨਾਂ ਦੇ ਵਿੱਚ ਕਣਕ ਕਈ ਵਾਰ ਬਹੁਤ ਜ਼ਿਆਦਾ ਬੂਟੇ ਮਰ ਵੀ ਜਾਂਦੇ ਆ, ਦੌੜੀਆਂ ਪੈ ਜਾਂਦੀਆਂ, ਪੀਲੀਆਂ ਪੀਲੀ ਕਣਕ ਪੈ ਜਾਂਦੀ ਹੈ, ਕਣਕ ਦਾ ਲੱਕ ਟੁੱਟ ਕੇ ਕਣਕ ਧਰਤੀ ਦੇ ਵਿੱਚ ਹੀ ਮੜਨ ਲੱਗ ਜਾਂਦੀ ਹੈ, ਮਰਨ ਲੱਗ ਜਾਂਦੀ ਹੈ। ਉੱਦਾਂ ਦੀਆਂ ਕੰਡੀਸ਼ਨਾਂ ਆਪਾਂ ਨਹੀਂ ਬਣਾਉਣੀਆਂ। ਕਰਚੇ ਖੜ੍ਹੇ ਰਹਿਣ ਦਿਓ, ਕੋਈ ਪ੍ਰੋਬਲਮ ਨਹੀਂ। ਕਰਚੇ ਇਹ ਤੂੜੀ ਤੋਂ ਪਹਿਲਾਂ ਵੈਸੇ ਹੀ ਫੋਕੇ ਕਰਚੇ ਹੋ ਜਾਣੇ ਹੈਗੇ ਆ, ਇਹਨਾਂ ਦਾ ਸਾਹ ਸੁੱਕ ਜਾਣਾ ਹੈਗਾ, ਬਿਲਕੁਲ ਇਹ ਖਤਮ ਹੋ ਜਾਣੇ ਹੈਗੇ ਆ। ਤੂੜੀ ਜੇ ਆਪਾਂ ਇੱਕ ਡੇਢ ਇੰਚ, ਦੋ ਇੰਚ ਚੱਕ ਕੇ ਵੀ ਵਡਾਉਣੇ ਹੈਗੇ ਆ, ਉਹਦਾ ਵੈਸੇ ਵੀ ਕੋਈ ਮੁੱਲ ਨਹੀਂ ਹੈਗਾ ਤੂੜੀ ਦਾ, ਅਤੇ ਉਹ ਤਾਂ ਆਪਾਂ ਨੂੰ ਇੱਕ ਸੁਭਾਅ ਦੇ ਮੁਤਾਬਕ ਬਣਾ ਰਹੇ ਹੈਗੇ ਆ, ਉਹਦੇ ਵਿੱਚ ਕੋਈ ਬਾਹਲੀ ਜ਼ਿਆਦਾ ਆਮਦਨ ਨਹੀਂ ਬਚੀ ਹੈਗੀ ਹੁਣ, ਤਾਂ ਉਸ ਸਮੱਸਿਆ ਤੋਂ ਵੀ ਆਪਾਂ ਬਚ ਸਕਦੇ ਹੈਗੇ ਹਾਂ। ਆਉਣ ਵਾਲੇ ਦਿਨਾਂ ਵੀ ਤੁਹਾਡੇ ਨਾਲ ਇਸ ਕਣਕ ਨੂੰ ਮੈਂ ਦਿਖਾਉਂਦਾ ਰਵਾਂਗਾ। ਇੱਕ WhatsApp group ਬਣਾ ਰਹੇ ਹਾਂ ਜਿਹਦੇ ਵਿੱਚ ਸਾਰੇ ਪੰਜਾਬ ਦੇ, ਹਰਿਆਣੇ ਦੇ ਜਿਹੜੇ ਵੀ ਕਿਸਾਨ ਆ ਹੈਪੀ ਸੀਡਰ ਦੇ ਨਾਲ ਕਣਕ ਦੀ ਬਿਜਾਈ ਕਰਦੇ ਆ, ਤਾਂ ਉਹਨਾਂ ਨੂੰ ਇਕੱਠਾ ਆਪਾਂ ਇੱਕ WhatsApp group ਦੇ ਜ਼ਰੀਏ ਸਾਰੀਆਂ ਸਮੱਸਿਆਵਾਂ ਨੂੰ ਟਾਈਮ ਟਾਈਮ ਸਿਰ 'ਤੇ ਦੇਖਦੇ ਰਹੀਏ ਅਤੇ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਨਿਖਰੇ ਹੋਏ ਤਜਰਬਿਆਂ ਦੇ ਨਾਲ ਇਸ ਚੀਜ਼ ਨੂੰ ਅੱਗੇ ਵਧਾਈਏ, ਅਤੇ ਉਹਦੇ ਲਈ ਐਤਕੀ ਤਜਰਬੇ ਇਕੱਠੇ ਕਰਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਉਹ ਬਹੁਤ ਮਦਦ ਕਰਨਗੇ।